ਮਾਨਯੋਗ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀਜ ਪ੍ਰਵੇਸ਼ ਚੋਪੜਾ ਪੀਪੀਐਸ ਸਹਾਇਕ ਕਮਿਸ਼ਨਰ ਪੁਲਿਸ ਦੱਖਣੀ ਅੰਮ੍ਰਿਤਸਰ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਅਟ ਇੰਸਪੈਕਟਰ ਨੀਰਜ ਕੁਮਾਰ ਮੁਖ ਅਫਸਰ ਥਾਣਾ ਡੀਸੀਡੀ ਵੀ ਅੰਮ੍ਰਿਤਸਰ ਨੇ ਹੋਟਲਾਂ ਦੀ ਚੈਕਿੰਗ ਦੌਰਾਨ ਹੋਟਲ ਦੀਪ ਹੋਮਸਟੇ ਵਿਖੇ ਬੇਠੇ ਆਲਾ ਪਜਾਰ ਤੋਂ ਮੁਖਬਰੀ ਦੀ ਤਲਾਸ਼ ਤੇ ਰੇਡ ਕਰਕੇ ਉਕਤ 5 ਵਿਅਕਤੀ ਜਿਨ੍ਹਾਂ ਵਿੱਚ ਹੋਟਲ ਦਾ ਮਾਲਕ ਅਤੇ ਮੈਨੇਜਰ ਸ਼ਾਮਲ ਹਨ ਅਤੇ 7 ਔਰਤਾਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੀਆਂ ਸਨ ਉਹ ਕਾਬੂ ਕਰਕੇ ਉਹਨਾਂ ਪਾਸੋਂ ਇਤਰਾਜ ਜੋਗ ਸਮਗਰੀ ਅਤੇ 25000 ਰੁਪਏ ਭਾਰਤੀ ਕਰੰਸੀ ਨੋਟ ਬਰਾਮਦ ਕਰਕੇ ਉਕਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਹੈ ਜਿਨ੍ਹਾਂ ਦੀ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਦੇਖੋ ਸਾਡਾ ਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿਖੇ ਆ ਜਗਨਾ ਮੰਦਰ ਸ਼ੀਗਾ ਦੀ ਧਰਤੀ ਜਨੇਵਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਿਆਂ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸਐਚਓ ਕੀਡੋ ਜੀ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਇਠੇਵਲ ਬਾਜ਼ਾਰ ਦੇ ਵਿੱਚ ਡੀਪ ਹੋਮਸਟੇ ਨਾਂ ਦਾ ਮੌਡਰਨ ਟਾਈਪ ਚੱਲਦਾ ਹੈ 6 ਕਮਰੇ ਦਾ ਤੇ ਉੱਥੇ ਰੇਡ ਕੀਤਾ ਜੱਟਸਾਬ ਨੇ ਖੁਦ ਉੱਥੋਂ ਸਾਨੂੰ 6 ਲੱਖੀਆਂ ਦੋ ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਆ ਲੀਸ ਤੇ ਲਿਆ ਸੀ ਇਹ ਮੌਕਲ ਤੇ ਪਲੱਸ ਉਹਦਾ ਮੈਨੇਜਰੀ ਉਹਨਾਂ ਗੱਤਾਰ ਕੀਤਾ ਜੋ ਪਹਿਲਾਂ ਬੋਸ਼ਿਆਂ ਨੂੰ ਰੰਗਿਆ ਹਤੋਂ ਕੀਤਾ ਕੀਤਾ ਜਿੱਥੇ ਯੂਜ਼ਡ ਕੰਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਦੇ ਟੈਗਡ ਕੰਡਮਸ ਬਲੇਸਨ ਨੂੰ ਕੁਝ ਪੈਸੇ ਜਿਹੜੇ ਕਸਮਨ ਮੌਜੂਦਤਾ ਆਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ ਲੈ ਸੀਗੇ ਉਹ ਕਰੀ 25000 ਦੇ ਕਰੀਬ ਹੈ